ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਬੀਤੇ ਦਿਨ amritsar ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਨੂੰ ਇੱਕ ਸ਼ਖਸ ਵੱਲੋਂ ਨੁਕਸਾਨਿਆ ਗਿਆ ਤੇ ਅੱਜ ਉਸ ਦੇ ਰੋਸ ਦੇ ਵਿੱਚ ਬਾਲਮੀਕੀ ਸਮਾਜ ਦੇ ਆਗੂਆਂ ਵੱਲੋਂ ਪੂਰੇ amritsar ਨੂੰ ਬੰਦ ਕਰਵਾਇਆ ਗਿਆ। ਤਸਵੀਰਾਂ ਜੋ ਨੇ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਾਜ਼ਾਰਾਂ ਨੂੰ ਬੰਦ ਕਰਵਾਇਆ ਗਿਆ ਹੈ ਤੇ ਲੋਕਾਂ ਵੱਲੋਂ ਵੀ ਸਮਰਥਨ ਦਿੱਤਾ ਗਿਆ ਹੈ ਤੇ ਦੁਕਾਨਾਂ ਨੂੰ ਬੰਦ ਰੱਖਿਆ ਗਿਆ ਹੈ। ਤੁਸੀਂ ਵੀ ਘਰੋਂ ਨਿਕਲਣ ਤੋਂ ਪਹਿਲਾਂ ਇਹ ਖਬਰ ਜ਼ਰੂਰ ਵੇਖ ਲਵੋ, ਕਿਉਂਕਿ ਕਈ ਰਸਤਿਆਂ ਨੂੰ ਵੀ ਬੰਦ ਰੱਖਿਆ ਗਿਆ ਹੈ। ਤੇ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਦੀ ਹੋਈ ਇਸ ਘਟਨਾ ਤੋਂ ਬਾਅਦ ਲੋਕਾਂ ਵੱਲੋਂ ਵੀ ਸਮਰਥਨ ਦਿੱਤਾ ਗਿਆ ਹੈ ਤਾਂ ਸਮਾਜ ਦੇ ਆਗੂਆਂ ਵੱਲੋਂ ਸਵੇਰ ਤੋਂ ਹੀ ਬਾਜ਼ਾਰ ਦੇ ਵਿੱਚ ਦੁਕਾਨਾਂ ਨੂੰ ਬੰਦ ਕਰਵਾਇਆ ਜਾ ਰਿਹਾ ਹੈ। ਤਸਵੀਰਾਂ ਸਾਫ਼ ਤੌਰ ਤੇ ਵੇਖ ਸਕਦੇ ਹੋ, ਪੁਲਿਸ ਵੱਲੋਂ ਵੀ ਪੂਰੀ ਤਰ੍ਹਾਂ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਨੇ ਤਾਂ ਪੁਲਿਸ ਫੋਰਸ ਵੀ ਲੱਗੀ ਹੋਈ ਹੈ ਤਾਂ ਜੋ ਕੋਈ ਅਣਹੋਣੀ ਨਾ ਵਾਪਰ ਸਕੇ। ਤਾਂ ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਵੇਖ ਸਕਦੇ ਹੋ ਕਿ ਦੁਕਾਨਾਂ ਨੂੰ ਜਿਹੜਾ ਬੰਦ ਕਰਵਾਇਆ ਗਿਆ ਪੂਰਨ ਤੌਰ ਤੇ। ਤਾਂ ਘਟਨਾ ਦੇ ਵਿੱਚ ਦੱਸ ਦਈਏ ਕਿ ਬੀਤੇ ਦਿਨ ਜਿਹੜੀ ਘਟਨਾ ਹੋਈ ਹੈ ਉਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਪੂਰਨ ਤੌਰ ਤੇ ਸਮਰਥਨ ਕੀਤਾ ਜਾ ਰਿਹਾ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਜਿਹੜੇ ਵੀ ਲੋਕ ਸੀ, ਪੰਜਾਬ ਨੂੰ ਤੋੜਨ ਵਾਲੀਆਂ ਤਾਕਤਾਂ ਸੀ ਔਰ ਪੰਜਾਬ ਸਰਕਾਰ ਨੇ ਦਬਾਅ ਹੇਠ ਆਪਣੀ ਮਿਲੀ ਭੁਗਤ ਕਰਕੇ ਇਹ ਕਾਰਿਆ ਜਿਹੜਾ ਘਿਨਾਉਣਾ ਕਾਰਿਆ ਕਰਾਇਆ ਵਾ, ਇਹ ਸਾਰਾ ਸਰਕਾਰ ਦੀ ਮਿਲੀ ਭੁਗਤ ਨਾਲ ਹੋਇਆ ਵਾ। ਔਰ ਐਸਸੀ ਸਮਾਜ ਕਦੇ ਵੀ ਇਹਨੂੰ ਬਰਦਾਸ਼ਤ ਨਹੀਂ ਕਰੇਗਾ, ਕਿਉਂਕਿ ਬਾਬਾ ਸਾਹਿਬ ਸੰਵਿਧਾਨ ਰਚੇਤਾ, ਭਾਰਤ ਰਤਨ, ਸਾਡੇ ਰਹਿਬਰ ਨੇ, ਸਾਡੇ ਮਸੀਹਾ ਨੇ, ਸਾਡੇ ਭਗਵਾਨ ਨੇ। ਇਹੀ ਸਰਕਾਰ ਉਹੀ ਸਰਕਾਰ ਨੇ ਜਦੋਂ ਇਹਨਾਂ ਨੇ ਸਰਕਾਰ ਬਣਾਉਣੀ ਸੀ, ਸਾਡੇ ਲੋਕਾਂ ਨੂੰ ਵਰਗਲਾ ਕੇ, ਬਾਬਾ ਸਾਹਿਬ ਦਾ ਚਿੱਤਰ ਦਿਖਾ ਕੇ ਇਹਨਾਂ ਨੇ ਸਾਡੇ ਲੋਕਾਂ ਨੂੰ ਠੱਗਿਆ। ਸਾਡੇ ਲੋਕਾਂ ਨੇ ਇਹਨੂੰ 92 ਐਮਐਲਏ ਪੰਜਾਬ 'ਚ ਦਿੱਤੇ, ਪਰ ਅੱਜ ਉਹੀ ਉਹਨਾਂ ਦੇ ਜਿਹੜੇ ਦਲਿਤ ਸਮਾਜ ਹੈ, ਅੱਜ ਉਹਨਾਂ ਦੇ ਰਹਿਬਰ, ਉਹਨਾਂ ਦੇ ਭਗਵਾਨ ਇੱਥੇ ਸੁਰੱਖਿਅਤ ਨਹੀਂ ਨੇ, ਤੇ ਤੁਸੀਂ ਸਮਝ ਸਕਦੇ ਹੋ ਇੱਥੇ ਕੀ ਹਾਲਾਤ ਹੋਣਗੇ ਪੰਜਾਬ ਦੇ। ਔਰ ਇਹ ਜਿਹੜਾ ਸਾਰਾ ਜਿੰਨਾ ਵੀ ਕਾਰਜ ਹੋਇਆ ਵਾ, ਦਲਿਤ ਸਮਾਜ ਦੀ ਇੱਕ ਮੰਗ ਹੈ ਕਿ ਜਦੋਂ ਤੱਕ ਅਸਲ ਜਿਹੜੇ ਇਹਦੇ ਪਿੱਛੇ ਜਿਨ੍ਹਾਂ ਦੀ ਸਾਜ਼ਿਸ਼ ਹੈ ਉਹ ਨਹੀਂ ਪਕੜੇ ਜਾਂਦੇ, ਉਹਨਾਂ ਦਾ ਪਰਦਾਫਾਸ਼ ਨਹੀਂ ਹੁੰਦਾ, ਉਹਨਾਂ ਨੂੰ ਕੜੀ ਸਜ਼ਾ ਨਹੀਂ ਮਿਲਦੀ, ਉਦੋਂ ਤੱਕ ਐਸਸੀ ਸਮਾਜ ਚੁੱਪ ਕਰਕੇ ਬਹਿਣ ਵਾਲਾ ਨਹੀਂ ਹੈ। ਇਹ ਸੰਘਰਸ਼ ਹੋਰ ਤੇਜ਼ ਹੋਣ ਵਾਲਾ ਵਾ। ਔਰ bhagwant mann ਹੁਣ ਸਮਝ ਜਾਵੇ ਕਿ ਹੁਣ ਉਹਦੇ ਜਿਹੜੀ ਪੁੱਠੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਹੈ। ਹੁਣ ਲੋਕੀ ਇਹਨਾਂ ਦੇ ਗੱਲਾਂ 'ਚ ਆਉਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ ਕੋਲ ਸਰਕਾਰ ਨਹੀਂ ਚੱਲ ਰਹੀ, ਲਾਅ ਐਂਡ ਆਰਡਰ ਇਹਨਾਂ ਦਾ ਫੇਲ ਹੋ ਚੁੱਕਿਆ। ਇੱਥੇ ਦੀ ਜਿਹੜੀ ਜਿਨ੍ਹਾਂ ਨੇ ਪੰਜਾਬ ਦੀ ਪੂਰੀ ਰੱਖਿਆ ਕਰਨੀ ਹੈ, ਪੰਜਾਬ ਪੁਲਿਸ, ਉਹ ਵੀ ਸੁਰੱਖਿਅਤ ਨਹੀਂ ਹੈ। ਤੁਸੀਂ ਦੇਖਦੇ ਹੋ ਆਏ ਦਿਨ ਹੀ ਹੈਂਡ ਗ੍ਰਨੇਡ, ਬੰਬ ਸੁੱਟੇ ਜਾ ਰਹੇ ਆ ਔਰ ਇਹਨਾਂ ਦੇ ਅਫਸਰ ਊਟ ਪਟਾਂਗ ਬਿਆਨ ਦੇ ਦਿੰਦੇ ਆ।
ਅੱਜ ਕੀ ਕੀ ਬੰਦ ਕੀਤਾ ਗਿਆ? ਆਵਾਜਾਈ ਬੰਦ ਹੈ, ਹੋਰ ਕੀ ਕੀ ਰਸਤੇ ਬੰਦ ਹੈ?
ਫਿਲਹਾਲ ਪੂਰੇ amritsar ਦੇ ਵਿੱਚ, ਕਿਉਂਕਿ ਕੱਲ੍ਹ ਸ਼ੋਰਟ ਟਾਈਮ ਦੇ ਵਿੱਚ ਹੀ ਜਦੋਂ ਲੋਕਾਂ ਨੂੰ ਪਤਾ ਲੱਗਾ, ਕਾਫੀ ਹਜ਼ਾਰਾਂ ਦੀ ਤਾਦਾਦ 'ਚ ਲੋਕ ਹਾਲ ਗੇਟ ਇਕੱਠੇ ਹੋਏ ਔਰ ਸਾਡੇ ਜਿੰਨੇ ਵੀ ਐਸਸੀ ਸਮਾਜ ਦੇ ਲੀਡਰ ਨੇ, ਕਿਸੇ ਵੀ ਪਾਰਟੀ ਨਾਲ ਬਿਲੋਂਗ ਕਰਦੇ ਨੇ, ਕਿਸੇ ਵੀ ਧਰਮ ਬਿਲੋਂਗ ਕਰਦੇ ਆ, ਸਭ ਨੇ ਕਾਲ ਕੀਤੀ ਕਿ ਕੱਲ੍ਹ amritsar ਬੰਦ ਕਾਲ ਕੀਤੀ ਜਾਏਗੀ। ਅੱਜ ਆਪਣੀ ਆਪਣੀ ਡਿਊਟੀ ਨਿਭਾਉਂਦੇ ਹੋਏ ਸਾਰੇ ਜਥੇਬੰਦੀਆਂ, ਕੋਈ ਹਾਲ ਗੇਟ, ਕੋਈ ਮਜੀਠਾ ਰੋਡ, ਕੋਈ ਆਪਣੀ ਜਗ੍ਹਾ ਬਾਜ਼ਾਰ ਜਾ ਕੇ ਬੰਦ ਕਰਾ ਰਹੇ ਆ। ਔਰ ਸ਼ਾਮ ਤੱਕ ਤਕਰੀਬਨ ਅਸੀਂ ਸਾਰੇ ਬਾਜ਼ਾਰ ਬੰਦ ਕਰਾਉਣ ਦਾ ਜਿਹੜਾ ਆਪਾਂ ਐਲਾਨ ਕੀਤਾ ਸੀ ਉਹ ਸਫਲ ਹੋ ਰਿਹਾ ਵਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਬੰਦ, ਭਾਰਤ ਬੰਦ, ਜਿੱਥੇ ਇਹ ਮੂਵਮੈਂਟ ਅੱਗੇ ਵਧਣੀ ਹੈ, ਕਿਉਂਕਿ ਜਦੋਂ ਤੱਕ ਸਰਕਾਰ ਨੇ ਕੋਈ ਠੋਸ ਐਕਸ਼ਨ ਨਾ ਲਿੱਤਾ ਤੇ ਦਲਿਤ ਸਮਾਜ ਚੁੱਪ ਕਰਕੇ ਬਹਿਣ ਵਾਲਾ ਨਹੀਂ ਹੈ।